15 ਅਗਸਤ ਨੂੰ ਦਿੱਲੀ ਵਿਖੇ ਇੰਦਰਾ ਗਾਂਧੀ ਭਵਨ 'ਚ ਤਿਰੰਗਾ ਝੰਡਾ ਲਹਿਰਾਇਆ ਗਿਆ। ਜਿਹੜਾ ਉੱਥੇ ਸਮਾਗਮ ਹੋਇਆ, ਉਸ ਸਮਾਗਮ ਵਿੱਚ ਸਿੱਖਾਂ ਦਾ ਕਾਤਲ ਟਾਈਟਲਰ ਵੀ ਸ਼ਾਮਲ ਹੋਇਆ। ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ ਸਰਦਾਰ ਸੁਖਵਿੰਦਰ ਸਿੰਘ ਭਾਟੀਆ ਗੱਲ ਕਰਨਗੇ। ਭਾਟੀਆ ਸਾਹਿਬ, ਇਸ ਮਾਮਲੇ ਨੂੰ ਲੈ ਕੇ ਕੀ ਕਹੋਗੇ ਤੁਸੀਂ?
15 ਅਗਸਤ ਨੂੰ ਦਿੱਲੀ ਵਿਖੇ ਇੰਦਰਾ ਗਾਂਧੀ ਭਵਨ ਵਿੱਚ ਜੋ ਤਿਰੰਗਾ ਝੰਡਾ ਲਹਿਰਾਇਆ ਗਿਆ, ਉਸ ਸਮਾਗਮ ਵਿੱਚ 1984 ਦੇ ਹੋਏ ਸਿੱਖ ਦੰਗਿਆਂ ਦਾ ਕਾਤਲ ਜਗਦੀਸ਼ ਟਾਈਟਲਰ ਦਾ ਸ਼ਾਮਿਲ ਹੋਣਾ ਸਿੱਖ ਕੌਮ ਦੇ ਨਾਲ ਇੱਕ ਵੱਡਾ ਖਿਲਵਾੜ ਹੈ। ਇਸ ਨਾਲ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ ਹਨ, ਕਿਉਂਕਿ ਇੱਕ ਪਾਸੇ ਤਾਂ ਰਾਹੁਲ ਗਾਂਧੀ ਸਿੱਖ ਕੌਮ ਤੋਂ ਕਾਂਗਰਸ ਸਰਕਾਰ ਵੱਲੋਂ ਹੋਈਆਂ ਭੁੱਲਾਂ ਦੀ ਮਾਫੀ ਮੰਗ ਰਿਹਾ ਹੈ, ਦੂਸਰੇ ਪਾਸੇ 1984 ਦੇ ਮੁੱਖ ਦੋਸ਼ੀ ਜਗਦੀਸ਼ ਟਾਈਟਲਰ ਨੂੰ ਆਪਣੇ ਨਾਲ ਸਮਾਗਮ ਵਿੱਚ ਖੜਾ ਕਰਕੇ ਸਿੱਖ ਕੌਮ ਨੂੰ ਕੀ ਜ਼ਾਹਰ ਕਰਨਾ ਚਾਹੁੰਦਾ ਹੈ, ਕੀ ਦੱਸਣਾ ਚਾਹੁੰਦਾ ਹੈ? ਇਸ ਬਾਰੇ ਉੱਘੇ ਸਮਾਜ ਸੇਵੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ ਸੁਖਵਿੰਦਰ ਸਿੰਘ ਭਾਟੀਆ ਨਾਲ ਜੋ ਗੱਲਬਾਤ ਹੋਈ, ਆਓ ਦੇਖਦੇ ਹਾਂ।
ਪਹਿਲੇ ਤਾਂ ਤੁਹਾਡੇ ਸਭ ਤੋਂ ਪਹਿਲੇ ਸਰੋਤੇ ਜਿਹੜੇ ਦੇਸ਼ ਵਿਦੇਸ਼ ਦੇ ਅੰਦਰ ਸੁਣਦੇ ਨੇ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਦੋਂ ਅਸੀਂ 15 ਅਗਸਤ ਦਾ ਉਹਨਾਂ ਦਾ ਝੰਡਾ ਝੁਲਾਉਣ ਵਾਲੇ ਪ੍ਰੋਗਰਾਮ ਦੇ ਅੰਦਰ ਦੇਖਿਆ, ਪਹਿਲੇ ਤਾਂ ਸਾਨੂੰ ਇਹ ਆ ਕਿ ਗੁਲਾਮੀ ਦਾ ਅਹਿਸਾਸ ਤਾਂ ਉਦੋਂ ਹੀ ਹੋ ਜਾਂਦਾ ਜਦੋਂ ਝੰਡਾ ਝੂਲਦਾ, ਤੇ ਕਿਉਂਕਿ ਸਾਨੂੰ ਇਸ ਦੇਸ਼ ਨੇ ਇਨਸਾਫ ਨਹੀਂ ਦਿੱਤਾ। ਫਿਰ ਦੂਸਰਾ ਕਿ ਰਾਹੁਲ ਗਾਂਧੀ ਵਰਗਾ ਜਿਹੜਾ ਕਦੀ ਦਰਬਾਰ ਸਾਹਿਬ ਆ ਕੇ ਮਾਫੀ ਮੰਗਦਾ, ਕਦੀ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ 'ਚ ਜਾ ਕੇ ਸਿੱਖਾਂ ਤੋਂ ਮਾਫੀ ਮੰਗਦਾ ਕਿ ਸਾਡੇ ਤੋਂ ਗਲਤੀ ਹੋਈ ਆ। ਉਸ ਦੇ ਬਾਅਦ 15 ਅਗਸਤ ਨੂੰ ਜਦੋਂ ਇੰਦਰਾ ਗਾਂਧੀ ਭਵਨ ਦੇ ਵਿੱਚ ਝੰਡਾ ਝੁਲਾਉਂਦੇ ਨੇ ਤੇ ਉਹਦੇ ਵਿੱਚ ਜਗਦੀਸ਼ ਟਾਈਟਲਰ ਤੇ ਪੰਜਾਬ ਦੇ ਕਈ ਸੀਨੀਅਰ ਲੀਡਰ ਜਿਹੜੇ ਪੱਗਾਂ ਹੀ ਸਿਰ ਫਸਾ ਕੇ ਬੈਠੇ ਨੇ, ਉਹ ਨਾਲ ਬਰਾਬਰ ਖੜੇ ਹੁੰਦੇ ਨੇ, ਉਹਦੀ ਵਿਰੋਧਤਾ ਨਹੀਂ ਕਰਦੇ। ਇੱਥੋਂ ਸਾਡੇ ਜ਼ਖਮਾਂ ਤੇ ਨਮਕ ਦੀ ਬਜਾਏ ਮਿਰਚਾਂ ਛਿੜਕਣ ਦਾ ਕੰਮ ਕੀਤਾ ਜਾਂਦਾ। ਵੋਟ ਬੈਂਕ ਨੂੰ ਕੈਪਚਰ ਕਰਨ ਵਾਸਤੇ ਪੰਜਾਬ ਚ ਆ ਕੇ ਕਹਿੰਦੇ ਨੇ ਕਿ ਸਾਨੂੰ ਮਾਫ ਕੀਤਾ ਜਾਏ, ਸਾਥੋਂ ਗਲਤੀ ਹੋ ਗਈ ਹੈ, ਉਹ ਜਿਹੜਾ ਕਾਰਾ ਸੀ ਉਹ ਗਲਤ ਸੀ। ਬਾਹਰ ਜਾ ਕੇ ਵੀ ਇਹੀ ਗੱਲ ਕਹਿੰਦੇ ਨੇ। ਪਰ ਦੇਸ਼ ਦੇ ਅੰਦਰ ਜਦੋਂ ਆਪਣੀ ਪਾਰਟੀ ਦੀ ਕੋਈ ਮੀਟਿੰਗ ਜਾਂ ਪਾਰਟੀ ਵੱਲੋਂ ਕੋਈ ਪ੍ਰੋਗਰਾਮ ਰੱਖਿਆ ਜਾਂਦਾ ਤੇ ਜਗਦੀਸ਼ ਟਾਈਟਲਰ ਨੂੰ ਆਪਣੀ ਬੁੱਕਲ ਦਾ ਸੱਪ ਜਿਹੜਾ ਉਹਨਾਂ ਦਾ ਸਾਨੂੰ ਡੰਕਣ ਵਾਸਤੇ ਰੱਖਿਆ ਹੋਇਆ, ਉਹਨੂੰ ਬਰਾਬਰ ਖੜਾ ਕੀਤਾ ਜਾਂਦਾ। ਤੇ ਜਿਹੜਾ ਉਹ ਡੰਕ ਉਹਨੇ ਮਾਰਿਆ ਸੀ ਨਵੰਬਰ 1984 ਦੇ ਅੰਦਰ, ਉਹਦਾ ਦਰਦ ਸਾਡੇ ਸੀਨਿਆਂ 'ਚ ਫਿਰ ਉਬਲਦਾ। ਤੇ 3-3 ਮਹੀਨੇ ਦੇ ਬੱਚੇ ਜਿਨ੍ਹਾਂ ਦੇ ਮੂੰਹ 'ਚ ਪੈਟਰੋਲ ਪਾ ਕੇ ਸਟੋਪਾਂ ਦੇ ਅੱਗ ਲਗਾਈਆਂ ਗਈਆਂ, ਉਹ ਬੱਚਿਆਂ ਦਾ ਦਰਦ ਸਾਡੇ ਫਿਰ ਦਿਲੋਂ ਦਿਮਾਗ 'ਚ ਅਸੀਂ ਭੁੱਲਦੇ ਨਹੀਂ, ਲੇਕਿਨ ਉਹ ਦਰਦ ਫਿਰ ਤਾਜ਼ਾ ਕੀਤਾ ਜਾਂਦਾ ਕਿ ਇਹ ਅਸੀਂ ਤੁਹਾਡੇ ਵਾਸਤੇ, ਸਾਡੇ ਕੋਲੇ ਰਕਸ਼ਸ ਅੱਜ ਵੀ ਖੜੇ ਨੇ, ਅੱਜ ਵੀ ਅਸੀਂ ਆਪਣੇ ਨਾਂ ਰੱਖੇ ਨੇ। ਜੇ ਤੁਸੀਂ ਕੋਈ ਵੀ ਜੁਰਤ ਕੀਤੀ ਤਾਂ ਅਸੀਂ ਤੁਹਾਡੇ ਵਾਸਤੇ, ਇਹ ਸਾਡੇ ਆ ਬਾਡੀਗਾਰਡ ਦੇ ਰੂਪ ਚ ਨੇ, ਇਹਨਾਂ ਨੂੰ ਕਰਨਾ, ਚੱਲ ਟੋਮੀ, ਚੱਲ ਟਾਈਟਲਰ, ਚੱਲ ਸੱਜਣ ਕੁਮਾਰ, ਤੇ ਸਿੱਖਾਂ ਦਾ ਕਤਲੋਗਾਰਤ ਕਰਨਗੇ।
ਤੁਹਾਨੂੰ ਕੀ ਲੱਗਦਾ, ਕੋਈ ਇਹੋ ਜਿਹਾ ਐਕਸ਼ਨ ਦੁਬਾਰੇ ਵੀ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ। ਜੋ ਹਾਲਾਤ ਬਣ ਰਹੇ ਨੇ, ਜੋ ਹਾਲਾਤ ਨੇ, ਜੇ ਸਿੱਖਾਂ ਨੂੰ 78 ਸਾਲ ਆਜ਼ਾਦੀ ਨੂੰ ਹੋ ਗਏ ਨੇ, 78ਵੀਂ ਵਰ੍ਹੇਗੰਢ ਮਨਾਈ ਗਈ, ਕੀ ਸਿੱਖਾਂ ਨੂੰ ਇਨਸਾਫ ਦੇ ਦਿੱਤਾ? ਅਜੇ ਤਾਂ ਦਿੱਲੀ ਦੇ ਸਿੱਖਾਂ ਨੂੰ ਇਨਸਾਫ ਨਹੀਂ ਦਿੱਤਾ, ਦਿੱਲੀ ਦੀ ਕਤਲੋਗਾਰਤ ਦਾ ਇਨਸਾਫ ਨਹੀਂ ਦਿੱਤਾ। ਬਾਕੀ ਸਟੇਟਾਂ ਦੇ ਅੰਦਰ ਜਿਹੜਾ ਕਤਲੋਗਾਰਤ ਹੈ, ਜਿਹੜਾ ਭਜਨ ਲਾਲ ਨੇ ਹਰਿਆਣਾ ਵਿੱਚ ਕਰਾਇਆ, ਜਿਹੜਾ ਕਾਨਪੁਰ ਵਿੱਚ ਹੋਇਆ, ਜਿਹੜਾ ਮੱਧ ਪ੍ਰਦੇਸ਼ ਵਿੱਚ ਹੋਇਆ, ਛੱਤੀਸਗੜ੍ਹ 'ਚ ਹੋਇਆ, ਜਿਹੜਾ ਹਿਮਾਚਲ 'ਚ ਹੋਇਆ ਕਤਲੋਗਾਰਤ, ਉਹ ਕਦੋਂ ਉਹਨਾਂ ਦੀ ਗੱਲ ਸ਼ੁਰੂ ਹੋਣੀ ਹੈ? ਅਸਾਮ 'ਚ ਹੋਇਆ, ਕਿਹੜੇ ਕਿਹੜੇ ਪ੍ਰਦੇਸ਼ ਦਾ ਨਾਮ ਲਈਏ, ਪੂਰੇ ਹਿੰਦੁਸਤਾਨ 'ਚ ਹੋਇਆ ਤੇ ਇਹਨਾਂ ਨੇ ਇੱਕ ਵੀ ਦੋਸ਼ੀ ਖੜਾ ਨਹੀਂ ਕੀਤਾ। ਕਿਉਂਕਿ ਮੈਂ ਅੱਜ ਹਿੰਦੂ ਨੂੰ ਵੀ, ਕਿਉਂਕਿ ਮੈਂਬਰ ਪਾਰਲੀਮੈਂਟ ਹਿੰਦੂ ਨੇ ਜ਼ਿਆਦਾਤਰ, ਕਿਸੇ ਹਿੰਦੂ ਨੇ ਵੀ ਆਵਾਜ਼ ਨਹੀਂ ਚੱਕੀ ਸਾਡੇ ਪ੍ਰਤੀ ਕਿ ਅਸੀਂ ਇਹ ਦੇਸ਼ ਦੇ ਨਾਗਰਿਕ ਨਹੀਂ ਸੀ, ਕੀ ਅਸੀਂ ਇਹ ਦੇਸ਼ ਦੇ ਲਈ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਨਹੀਂ ਸੀ ਕਰਾਇਆ? ਪਰ ਕਿਸੇ ਹਿੰਦੂ ਲੀਡਰ ਨੇ ਆਪਣੀ ਜ਼ਮੀਰ ਨੂੰ ਜਗਾਉਂਦੇ ਹੋਏ ਕਦੀ ਨਹੀਂ ਕਿਹਾ। ਸਿਰਫ ਇੱਕ ਹੀ ਲੀਡਰ ਸੀ ਜਿਹਦੀ ਪਿੱਛੇ ਜੇ ਮੌਤ ਹੋ ਗਈ ਹੈ, ਜਿਹੜਾ ਗਵਰਨਰ ਰਿਹਾ, ਉਹਨੇ ਜ਼ਰੂਰ ਇਹ ਗੱਲ ਕਹੀ ਆ ਕਿ ਸਿੱਖਾਂ ਆਪਣੀ ਜਿਹੜੇ ਕੌਮ, ਇਹ ਸਿੱਖ ਕੌਮ ਇੱਕ ਐਸੀ ਕੌਮ ਹੈ ਜਿਹੜੀ ਸਦੀਆਂ ਤੱਕ ਆਪਣੇ ਦੋਸ਼ੀਆਂ ਨੂੰ ਨਹੀਂ ਭੁੱਲਦੀ। ਉਸਨੇ ਜ਼ਰੂਰ, ਮੋਦੀ ਨੇ ਵੀ ਕਿਹਾ, ਸਰਕਾਰਾਂ ਨੇ ਵੀ ਕਿਹਾ ਕਿ ਇਹ ਜਦੋਂ ਕਿਸਾਨੀ ਮੋਰਚਾ ਲੱਗਿਆ ਸੀ ਤੇ ਉਹਨੇ ਇਹ ਗੱਲਾਂ ਕਹੀਆਂ ਨੇ, ਪਰ ਕਿਸੇ ਹਿੰਦੂ ਮੈਂਬਰਸ਼ਿਪ ਨੇ, ਕਿਉਂਕਿ ਮੈਂ ਸਾਰੀ ਹਿੰਦੁਸਤਾਨ ਦੀ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ, ਮੈਂ ਸਾਰੀਆਂ ਪਾਰਟੀਆਂ ਦੇ ਨਾਲ ਕੋਰਸਪੋਂਡੈਂਸ ਕੀਤਾ ਗਾ। ਕਿਸੇ ਵੀ ਪਾਰਟੀ ਨੇ ਪਾਰਲੀਮੈਂਟ 'ਚ ਇਹ ਆਵਾਜ਼ ਬੁਲੰਦ ਨਹੀਂ ਕੀਤੀ ਕਿ ਮੈਂਬਰ ਪਾਰਲੀਮੈਂਟ ਹਿੰਦੂ ਹੋਏ, ਸਰਦਾਰ ਹੋਏ, ਉਹਨੇ ਆਵਾਜ਼ ਚੱਕੀ ਹੈ ਕਿ ਬਿੱਟੂ ਵਰਗਾ ਜਿਹੜਾ ਕਹਿੰਦਾ ਮੇਰਾ ਦਾਦਾ ਮਾਰਤਾ, ਉਹ ਜਿਹੜੇ ਤੇਰੇ ਦਾਦੇ ਨੂੰ ਤੇ ਬਾਅਦ ਚੋਂ ਮਾਰਿਆ, ਜਿਹੜੇ ਸਾਨੂੰ ਮਾਰਤਾ, ਕਦੀ ਉਹਦੀ ਆਵਾਜ਼ ਪਾਰਲੀਮੈਂਟ ਚੱਕੀ ਇਹਨੇ?
ਉਹ ਬਿੱਟੇ ਵਰਗਾ ਜਿਹੜਾ ਕਹਿੰਦਾ ਮੈਂ, ਉਹਨੇ ਫਰੰਟ ਬਣਾਇਆ ਹੋਇਆ ਐਂਟੀ ਟੈਰਰਿਸਟ, ਉਹ ਸਾਡੇ ਨਾਲ ਜਿਹੜਾ ਹੋਇਆ ਉਹ ਐਂਟੀ ਟੈਰਰਿਸਟ ਨਹੀਂ ਸੀ? ਉਹ ਕੀ ਹੈ? ਇਹ ਕਿੱਥੇ ਨੇ? ਇਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ, ਇਹ ਬਿਨਾਂ ਜ਼ਮੀਰਾਂ ਤੋਂ ਨੇ। ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀਆਂ ਵੀ, ਚਾਹੇ ਉਹ ਸ਼੍ਰੋਮਣੀ ਕਮੇਟੀ ਦਿੱਲੀ ਆ, ਚਾਹੇ ਸ਼੍ਰੋਮਣੀ ਕਮੇਟੀ ਹਰਿਆਣਾ ਬਣ ਗਈ ਆ, ਚਾਹੇ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਆ, ਇਹਨਾਂ ਦੀਆਂ ਲੀਡਰਸ਼ਿਪ ਵੀ, ਇਹਨਾਂ ਦੇ ਮੂੰਹ 'ਚ ਵੀ ਬੋਲ ਨਹੀਂ ਹੈਗੇ। ਧਾਮੀ ਵਰਗੇ ਨੇ ਅੱਜ ਤੱਕ ਬਿਆਨ ਨਹੀਂ ਦਿੱਤਾ, ਜਦ ਕਿ ਉਸੇ ਟਾਈਮ ਧਾਮੀ ਦੇ ਪ੍ਰੈਸ ਨੋਟ ਜਾਰੀ ਹੋਣੇ ਚਾਹੀਦੇ ਸੀ। ਧਾਮੀ ਪ੍ਰੈਸ ਕਾਨਫਰੰਸ ਕਰਦਾ ਤੇ ਗੱਲਾਂ ਕਹਿੰਦਾ ਕਿ ਇਹ ਜਿਹੜਾ ਹੋ ਰਿਹਾ ਸਾਡੇ ਨਾਲ ਧੱਕਾ ਹੋ ਰਿਹਾ, ਇਨਸਾਫ ਤਾਂ ਦੇਣਾ ਦੂਰ, ਇਹ ਸਾਡੇ ਦੋਸ਼ੀਆਂ ਨੂੰ ਬਰਾਬਰ ਖੜਾ ਕਰਕੇ ਸਾਡੇ ਜ਼ਖਮਾਂ ਦੇ ਉੱਤੇ ਹੁਣ ਨਮਕ ਨਹੀਂ ਮਿਰਚਾਂ ਛਿੜਕਦੇ ਨੇ।
ਇੱਕ ਤੁਸੀਂ ਭਾਟੀਆ ਸਾਹਿਬ ਕਹਿ ਰਹੇ ਸੀ ਵੀ ਜਿਹੜਾ ਉਹ ਸਮਾਗਮ ਹੋਇਆ, ਉਹਦੇ ਵਿੱਚ ਦੇਸ਼ ਦਾ ਜਿਹੜਾ ਆਪਣਾ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਨੂੰ ਮੌਨਾ ਦਿਖਾਇਆ ਗਿਆ, ਇਹ ਮਾਮਲਾ ਕੀ ਹੈ?
ਉਹ ਨਹੀਂ, ਇੱਕ ਇਹਨਾਂ ਨੇ ਫੇਸਬੁੱਕ ਦੇ ਉੱਤੇ ਆਈ ਆ, ਜਿਹਦੇ ਵਿੱਚ ਹੁਣ ਪਿੱਛੇ ਕੱਲ ਦਰਬਾਰ ਸਾਹਿਬ ਦੀ ਫੋਟੋ ਆਈ ਹੈ, ਦਰਬਾਰ ਸਾਹਿਬ ਨੂੰ ਇੰਜ ਉਡਾਤਾ ਜਾਏਗਾ, ਉਡਾਉਂਦੇ ਹੋਏ ਦੀ ਫੋਟੋ ਆਈ ਹੈ ਦਰਬਾਰ ਸਾਹਿਬ ਦੀ। ਉਸੇ ਤਰੀਕੇ ਨਾਲ ਡਾਕਟਰ ਮਨਮੋਹਨ ਸਿੰਘ ਨੂੰ ਹਿੰਦੂ ਦਿਖਾ ਕੇ, ਬਿਨਾਂ ਪਗੜੀ ਤੋਂ ਦਿਖਾ ਕੇ, ਲੱਖ ਲਾਹਨਤ ਹੈ ਦੇਸ਼ ਨੂੰ, ਲੱਖ ਲਾਹਨਤ ਹੈ ਆਈਸੀ, ਸੀਆਈਡੀ, ਆਈਬੀ, ਜਿੰਨੀਆਂ ਵੀ ਇੰਟੈਲੀਜੈਂਸ ਬਿਊਰੋ ਨੇ, ਏਜੰਸੀਆਂ ਨੇ, ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਜਾਂ ਸੁਪਰੀਮ ਕੋਰਟ ਦੇ ਜੱਜਾਂ ਨੂੰ, ਕਿ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੋਏ, ਉਹ ਕਿਸੇ ਵੀ ਕੌਮ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਮਜ਼ਹਬ ਦਾ ਹੋਵੇ, ਕਿ ਉਸ ਨੂੰ ਉਸ ਦੇ ਮਜ਼ਹਬ ਤੋਂ ਦੇ ਅਨੁਸਾਰ ਜੇ ਪੱਗ ਬੰਨ੍ਹਦਾ, ਕਦੀ ਡਾਕਟਰ ਮਨਮੋਹਨ ਸਿੰਘ ਨੇ ਬਿਨਾਂ ਪੱਗ ਤੋਂ ਕਿਤੇ ਫੋਟੋ ਜਾਂ ਕਿਤੇ ਗਿਆ ਹੋਏ, ਕਿਸੇ ਪ੍ਰੋਗਰਾਮ 'ਚ ਖੜਾ ਹੋਇਆ ਹੋਏ, ਫਿਰ ਵੀ ਅਸੀਂ ਮੰਨੀਏ ਕਿ ਡਾਕਟਰ ਮਨਮੋਹਨ ਸਿੰਘ, ਕਿਉਂਕਿ ਰਾਜਾ ਵੜਿੰਗ ਵਰਗੇ ਦੋਗਲੇ ਲੀਡਰ ਜਿਹੜੇ ਕਦੀ ਪੱਗਾਂ ਬੰਨ੍ਹ ਲੈਂਦੇ ਨੇ ਤੇ ਕਦੀ ਬਿਨਾਂ ਉਸ ਤੋਂ, ਰਾਹੁਲ ਗਾਂਧੀ ਵਰਗੇ ਦੋਗਲੇ ਕਦੀ ਪੰਜਾਬ ਚ ਆਣਗੇ ਤੇ ਪੱਗਾਂ ਬੰਨ੍ਹ ਲੈਣਗੇ, ਰਾਜਸਥਾਨ ਚ ਆਣਗੇ ਤੇ ਆਪਣੀ ਦਾਦੀ ਦੇ ਗੁਣ ਗਾਣ ਕੇ ਸਿੱਖਾਂ ਨੂੰ ਦੋਸ਼ੀ ਦੱਸਣਗੇ। ਪਰ ਡਾਕਟਰ ਮਨਮੋਹਨ ਸਿੰਘ ਨੇ ਤਾਂ ਪੱਗ ਤੋਂ ਬਗੈਰ ਕਿਤੇ ਗਿਆ ਹੀ ਨਹੀਂ। ਉਹਦੀ ਫੋਟੋ ਦਿਖਾਣੀ ਇੱਕ ਬੜੀ ਵੱਡੀ ਦੇਸ਼ ਦੀ ਵਿੱਤੀ ਸੰਕਟ ਤੋਂ ਬਚਾਇਆ। ਦੇਸ਼ ਦੇ ਇਹਨਾਂ ਉਸ ਟਾਈਮ ਜੋ ਦੇਸ਼ ਦੇ ਹਾਲਾਤ ਵਿਗੜੇ ਸੀ, ਸੋਨਾ ਗਿਰਵੀ ਤੋਂ ਗਿਰਵੀ ਜਾ ਰਿਹਾ ਸੀ, ਜੇ ਡਾਕਟਰ ਮਨਮੋਹਨ ਸਿੰਘ ਨਾ ਵਾਪਸ ਲੈ ਕੇ ਆਂਦਾ, ਇਹ ਦੇਸ਼ ਤਾਂ ਮੈਂ ਕਹਿੰਦਾ ਅੱਜ ਤੋਂ 10 ਸਾਲ ਪਹਿਲੇ ਵੀ ਗੁਲਾਮ ਹੋ ਗਿਆ ਹੋਇਆ ਸੀ।
ਤੁਸੀਂ ਇਸ ਦੇ ਪਿੱਛੇ ਸਾਜ਼ਿਸ਼ ਕੀ ਮੰਨਦੇ ਆ?
ਸਾਜ਼ਿਸ਼ ਇਹੀ ਆ ਕਿ ਇਹ ਦੇਖਦੇ ਨੇ ਕਿ ਸਿੱਖਾਂ ਦੀ ਜ਼ਮੀਰ, ਸਿੱਖਾਂ ਦੀ ਅਣਖ, ਸਿੱਖਾਂ ਦੀ ਗੈਰਤ ਕਿਉਂਕਿ ਕੁਝ ਚੰਦ ਲੋਕ ਜਿਹੜੇ ਇਹਨਾਂ ਦੀਆਂ ਬੁੱਕਲਾਂ 'ਚ ਬੈਠੇ ਹੋਏ ਨੇ, ਜਿਹੜੇ ਕਾਂਗਰਸ ਦੀਆਂ ਵੋਟਾਂ ਲੈਂਦੇ ਨੇ ਜਾਂ ਕਾਂਗਰਸ ਦੇ ਵਾਸਤੇ ਵੋਟਾਂ ਮੰਗਦੇ ਨੇ, ਰਾਜਾ ਵੜਿੰਗ ਵਰਗੇ ਮੱਧ ਪ੍ਰਦੇਸ਼ 'ਚ ਜਾ ਕੇ ਸਾਡੇ ਕਾਤਲ ਕਮਲਨਾਥ ਨੂੰ, ਜਿਹਨੂੰ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਉਹਨੂੰ ਉੱਥੇ ਖੜਾ ਕੀਤਾ ਗਿਆ ਸੀ, ਉੱਥੇ ਜਾ ਕੇ ਕਹਿੰਦੇ ਨੇ ਕਮਲਨਾਥ ਨੇ ਤੇ 19 ਨਵੰਬਰ 1984 ਚ ਕੋਈ ਕਤਲੋ ਗਾਰਤ ਨਹੀਂ ਕੀਤੀ। ਇਹ ਉਹ ਲੋਕ ਨੇ ਜਿਹੜੇ ਆਪਣੀ ਮਾਂ ਦੀ ਕੁੱਛੜ 'ਚ ਉਸ ਟਾਈਮ ਬੈਠੇ ਹੋਏ ਸੀ, ਇੰਨੀ ਉਮਰ ਨਹੀਂ ਇਹਨਾਂ ਦੀ, ਤੇ ਸਾਨੂੰ ਦੱਸਣਗੇ ਕਮਲਨਾਥ ਨੇ ਕਸੂਰ ਨਹੀਂ ਕੀਤਾ। ਚਲੋ ਮੈਂ ਕਹਿੰਨਾ ਜੇ ਕਸੂਰ ਨਹੀਂ ਕੀਤਾ ਤੇ ਕਸੂਰ ਕੀਤਾ ਕਿਹਨੇ ਹੈ? ਸਰਕਾਰ ਤਾਂ ਤੁਹਾਡੀ ਸੀ, ਫਿਰ ਕਸੂਰਵਾਰਾਂ ਨੂੰ ਕਿਉਂ ਨਹੀਂ ਕਹਿੰਦੇ? ਅੱਜ ਤੱਕ ਰਾਜਾ ਵੜਿੰਗ ਨੇ ਜਾਂ ਹੋਰ ਪੰਜਾਬ ਦੀ ਲੀਡਰਸ਼ਿਪ ਨੇ ਛਾਤੀ ਠੋਕ ਕੇ ਕਿਹਾ ਕਿ ਇਹ ਕਤਲੋ ਗਾਰਤ ਫਲਾਣੇ ਨੇ ਨਹੀਂ, ਫਲਾਣੇ ਨੇ ਕੀਤਾ? ਇਹਨਾਂ ਦੀ ਅਣਖ ਗੈਰਤ ਮਰ ਚੁੱਕੀ ਹੈ, ਕੁਰਸੀ ਦੇ ਭੁੱਖੇ ਨੇ, ਇਹ ਤਲੇ ਚੱਟਣ ਵਾਲੇ ਲੋਕ ਨੇ। ਇਸੀ ਕਰਕੇ ਰਾਜਾ ਵੜਿੰਗ ਨੂੰ ਜਦੋਂ ਕਮਲਨਾਥ ਦੀ ਇਲੈਕਸ਼ਨ ਵਿੱਚ ਇਹਨੇ ਜਾ ਕੇ ਕਿਹਾ ਸੀ, ਕਮਲਨਾਥ ਦੀ ਇਲੈਕਸ਼ਨ ਉਹ ਜਿਹੜੀ ਮੱਧ ਪ੍ਰਦੇਸ਼ ਤੋਂ ਕਾਂਗਰਸ ਜਿੱਤ ਰਹੀ ਸੀ, ਅਸੀਂ ਕਮਲਨਾਥ ਦੇ ਉੱਥੇ ਇਲੈਕਸ਼ਨ ਦੇ ਵਿੱਚ ਉੱਥੇ ਜਾ ਕੇ ਪ੍ਰਚਾਰ ਕੀਤਾ ਔਰ ਉਹਨਾਂ ਨੂੰ ਮੂਧੇ ਮੂੰਹ ਘੇਰਿਆ ਹੈਗਾ। ਇਸੇ ਤਰੀਕੇ ਰਾਜਾ ਵੜਿੰਗ ਨੂੰ ਅਸੀਂ ਚੈਲੰਜ ਕੀਤਾ ਹੈਗਾ, ਤੂੰ ਪੰਜਾਬ ਤੋਂ ਜਿੱਥੋਂ ਵੀ ਟਿਕਟ ਲੜਨੀ ਹੈ ਹੁਣੇ ਅਨਾਉਂਸ ਕਰ। ਆਪਣੇ ਪਿਓ ਜਿਹੜਾ ਰਾਹੁਲ ਗਾਂਧੀ ਨੂੰ ਪਿਓ ਮੰਨਦਾ ਤੇ ਆਪਣੇ ਭਾਈ ਨੂੰ ਜਾ ਕੇ ਰਾਹੁਲ ਗਾਂਧੀ ਨੂੰ, ਰਾਜੀਵ ਗਾਂਧੀ ਨੂੰ ਪਿਓ ਮੰਨਦਾ ਤੇ ਰਾਹੁਲ ਗਾਂਧੀ ਨੂੰ ਸੋਨੀਆ ਗਾਂਧੀ ਆਪਣੀ ਕਹਿੰਦਾ ਕਿ ਮੇਰੀ ਭਾਬੀ ਹੈ, ਤੇ ਉਹਦੇ ਕੋਲੋਂ ਆਪਣੀ ਟਿਕਟ ਦਾ ਅਨਾਉਂਸ ਕਰੇ ਵੀ ਪੰਜਾਬ ਦੀ ਕਿਹੜੀ ਸੀਟ ਤੋਂ ਉਹਨੇ ਟਿਕਟ ਲੜਨੀ ਆ। ਸੁਖਵਿੰਦਰ ਸਿੰਘ ਭਾਟੀਆ ਉਹਦੇ ਮੁਕਾਬਲੇ ਖੜਾ ਹੋਏਗਾ। ਇਸ ਵਾਰੀ ਐਮਐਲਏ ਦੀ ਇਲੈਕਸ਼ਨ ਉਹਦੇ ਮੁਕਾਬਲੇ ਲੜੀ ਜਾਏਗੀ ਔਰ ਉਹ ਲੋਕਾਂ ਦੇ ਅੱਗੇ ਝੋਲੀ ਅੱਡ ਕੇ ਅਸੀਂ ਇਲੈਕਸ਼ਨ ਦੀਆਂ ਵੋਟਾਂ ਮੰਗਾਂਗੇ। ਉਹ 3 ਮਹੀਨੇ ਦੇ ਬੱਚੇ ਜਿਹੜੇ ਸਟੋਪਾਂ ਤੇ ਰੱਖ ਕੇ ਅੱਗਾਂ ਲਗਾਈਆਂ ਗਈਆਂ, ਉਹਨਾਂ ਵਾਸਤੇ ਵੋਟਾਂ ਮੰਗਾਂਗੇ। ਦੇਸ਼ ਵਿੱਚ ਸਾਡੇ ਨਾਲ ਵਿਤਕਰਾ ਹੋਇਆ, ਉਸ ਦੀਆਂ ਵੋਟਾਂ ਮੰਗਾਂਗੇ। ਉਹ ਗੱਲਾਂ ਕਰਾਂਗੇ ਜਿਹੜੀਆਂ ਗੱਲਾਂ ਦਾ ਜਵਾਬ ਇਹਨਾਂ ਕੋਲ ਹੈ ਨਹੀਂ। ਜੇ ਇਹ ਇੰਦਰਾ ਗਾਂਧੀ ਨੂੰ ਮਾਂ ਕਹਿ ਕੇ ਉਹਦੀਆਂ ਟੀ-ਸ਼ਰਟਾਂ ਵੰਡਦਾ, ਅਸੀਂ 3 ਮਹੀਨੇ ਦੇ ਬੱਚੇ ਨੂੰ ਜਿਹਨੂੰ ਸਟੋਵ ਤੇ ਰੱਖ ਕੇ ਇਹਨਾਂ ਨੇ ਮੁਰਗਿਆਂ ਵਾਂਗੂ ਭੁੰਨਿਆ, ਉਸੇ ਤਰੀਕੇ ਉਹ ਬੱਚਿਆਂ ਦੀਆਂ, ਉਹ ਪਰਿਵਾਰਾਂ ਦੀਆਂ, ਉਹ ਬਲਾਤਕਾਰ ਕਰਨ ਵਾਲਿਆਂ ਦੀਆਂ ਫੋਟੋਆਂ, ਟੀ-ਸ਼ਰਟਾਂ ਬਣਾ ਬਣਾ ਕੇ ਅਸੀਂ ਵੰਡਾਂਗੇ। ਫਿਰ ਇਸ ਵਾਰੀ ਦੀ ਜਿਹੜੀ ਇਲੈਕਸ਼ਨ 2027 ਦੀ ਹੋਏਗੀ, ਉਹ ਬੜੀ ਨਿਵੇਕਲੀ ਹੋਏਗੀ। ਇਸ ਵਾਰੀ ਕਾਂਗਰਸ ਨੂੰ ਪੰਜਾਬ ਦੇ ਵਿੱਚੋਂ ਧੂਲ ਇਸ ਤਰੀਕੇ ਨਾਲ ਚਟਾਈ ਜਾਏਗੀ ਨਵੰਬਰ 1984 ਦੇ ਮੁੱਦੇ ਦੇ ਉੱਤੇ ਕਿ ਲੋਕ ਜਿਨ੍ਹਾਂ ਦੀ ਗੈਰਤ, ਅਣਖ ਔਰ ਜ਼ਮੀਰ ਜਾਗਦੀ ਹੋਏਗੀ, ਉਹ ਕਾਂਗਰਸ ਨੂੰ ਵੋਟ ਨਹੀਂ ਪਾਏਗਾ। ਔਰ ਕਾਂਗਰਸ ਦੀ ਲੀਡਰਸ਼ਿਪ ਵੀ ਉਹ ਦਿਨਾਂ ਦੇ ਵਿੱਚ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਮੈਂ ਸਾਰੀਆਂ ਪਾਰਟੀਆਂ, ਸਿਰਫ ਕਾਂਗਰਸ, ਬੀਜੇਪੀ ਔਰ ਆਮ ਆਦਮੀ ਪਾਰਟੀ, ਕਿਉਂਕਿ ਕੇਜਰੀਵਾਲ ਨੇ ਵੀ ਸਾਡੇ ਨਾਲ ਦਗਾ ਕੀਤਾ, ਇਹਨੇ ਇੱਕ ਕਮਿਸ਼ਨ ਬਣਾਇਆ ਸੀ ਜਿਹਦੀ ਰਿਪੋਰਟ ਜਨਤਕ ਨਹੀਂ ਕੀਤੀ। ਇਸੀ ਕਰਕੇ ਐਚਐਸ ਫੁਲਕਾ, ਜਿਹੜਾ ਵਿਰੋਧੀ ਧਿਰ ਦਾ ਨੇਤਾ ਸੀ, ਉਹਨੇ ਅਸਤੀਫਾ ਦਿੱਤਾ, ਕਿਉਂਕਿ ਇਹਨੇ ਜਿਹੜੀ ਰਿਪੋਰਟ ਜਨਤਕ ਕਰਨ ਵਾਸਤੇ ਇਹਨੇ ਕਮਿਸ਼ਨ ਬਣਾਇਆ ਸੀ, ਸਾਨੂੰ ਆਸ ਜੱਗੀ ਸੀ, ਪਰ ਇਹਨੇ ਵੀ ਉਸ ਦੇ ਉੱਤੇ ਮਲੀਆ ਮੇਟ ਕਰਤਾ। ਇਸ ਕਰਕੇ ਅਸੀਂ ਕਹਿੰਦੇ ਹਾਂ, ਇਸੀ ਕਰਕੇ ਸਾਡੇ ਮਨਾਂ 'ਚ ਇਹ ਵਿਚਾਰ ਆਏ ਨੇ ਕਿ ਇਹਨਾਂ ਹਿੰਦੂਆਂ ਨੇ ਸਾਨੂੰ ਇਨਸਾਫ ਨਹੀਂ ਦੇਣਾ ਤੇ ਸਾਡਾ ਜਿਹੜਾ ਰਾਜ ਪਾਟ ਸੀ, ਜਿਹਦੇ ਤੇ ਅਸੀਂ ਰਾਜ ਭੋਗਣ ਵਾਲੇ ਲੋਕ ਸੀ, ਸਾਨੂੰ ਗੁਲਾਮ ਕਰਕੇ ਰੱਖਿਆ ਹੋਇਆ। ਅਸੀਂ ਆਪਣਾ ਦੇਸ਼ ਮਹਾਰਾਜਾ ਰਣਜੀਤ ਸਿੰਘ ਵਾਲਾ ਇਹਨਾਂ ਤੋਂ ਵਾਪਸ ਚਾਹੁੰਦੇ ਹਾਂ। ਅਸੀਂ ਖਾਲਿਸਤਾਨ ਦੀ ਮੰਗ ਇਹਨਾਂ ਕੋਲੋਂ ਕਰਦੇ ਹੈਗੇ।
ਕ੍ਰਿਸ਼ਨ ਅਡਵਾਨੀ ਜਿਹੜਾ, ਉਹਨੇ ਆਪਣੀ ਕਿਤਾਬ 'ਚ ਲਿਖਿਆ ਕਿ ਇਹ ਹਮਲਾ ਇੰਦਰਾ ਗਾਂਧੀ ਨੇ ਨਹੀਂ ਕਰਨਾ ਸੀ, ਲੇਕਿਨ ਅਸੀਂ ਕਰਾਇਆ ਉਹਨੂੰ ਜ਼ੋਰ ਪਾ ਕੇ।
ਇਸੀ ਕਰਕੇ ਮੈਂ ਆਪਣੀ ਗੱਲ 'ਚ ਕਿਹਾ, ਅਸੀਂ ਬੀਜੇਪੀ ਦੀ ਸਪੋਰਟ ਨਹੀਂ ਲਾਂਗੇ, ਅਸੀਂ ਕਾਂਗਰਸ ਦੀ ਸਪੋਰਟ ਨਹੀਂ ਲਾਂਗੇ, ਅਸੀਂ ਆਮ ਆਦਮੀ ਪਾਰਟੀ ਦੀ ਵੀ ਸਪੋਰਟ ਨਹੀਂ ਲਾਂਗੇ। ਪਰ ਸਾਨੂੰ ਦੁੱਖ ਵੀ ਹੁੰਦਾ ਕਿ ਸਾਡੇ ਲੀਡਰਸ਼ਿਪ, ਸਾਡੇ ਜਥੇਦਾਰ ਪੰਜਾਂ ਤਖਤਾਂ ਦੇ ਬਿਲਕੁਲ ਮੌਨ ਧਾਰਿਆ ਹੋਇਆ। ਹੁਣ ਦੇਖੋ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਤੇ 350 ਸਾਲਾ ਮਨਾਣਾ ਇਹਨਾਂ ਨੇ। ਇਹਨਾਂ ਨੇ ਉਹ ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਸਾਰੀ ਲੀਡਰਸ਼ਿਪ ਨੂੰ ਸਟੇਜਾਂ ਉੱਤੇ ਬੁਲਾ ਕੇ ਕਿਰਪਾਨਾਂ ਦੇਣੀਆਂ। ਦਿੱਲੀ ਦੀ ਕਮੇਟੀ ਨੇ ਪਹਿਲੇ ਜਗਦੀਸ਼ ਟਾਈਟਲਰ ਨੂੰ ਵੀ ਕਿਰਪਾਨ ਭੇਟ ਕੀਤੀ ਹੈਗੀ ਆ ਗੁਰਦੁਆਰੇ ਅੰਦਰ ਖੜੇ ਹੋ ਕੇ। ਇਹਨਾਂ ਨੇ ਫਿਰ ਦੇਣੀਆਂ ਨੇ ਕਿ ਇਹ ਸਿੱਖਾਂ ਦਾ ਕਤਲੋਗਾਰਤ ਤੁਸੀਂ ਘੱਟ ਕੀਤਾ, ਹੋਰ ਕਰੋ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਇਹਨਾਂ ਮੁੱਦਿਆਂ ਨੂੰ ਲੈ ਕੇ ਕੀ ਸਟੈਂਡ ਹੋਵੇਗਾ, ਕੀ ਐਕਸ਼ਨ ਹੋਵੇਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੈਂ ਇੱਕ ਸੁਸਾਇਟੀ ਦੇ ਤੌਰ ਤੇ ਆਪਣੀ ਟਿਕਟ ਆਪਣੇ ਆਪ ਅਨਾਉਂਸ ਕੀਤੀ ਆ ਔਰ ਮੈਂ ਜਿੰਨੀਆਂ ਵੀ ਪਾਰਟੀਆਂ ਹੋਣਗੀਆਂ, ਉਹਨਾਂ ਕੋਲ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਿ ਉਹ ਮੇਰੀ ਸਪੋਰਟ ਕਰਨ। ਇਸ ਦੇ ਵਿੱਚ ਉਹ ਚਿਹਰੇ ਵੀ ਨੰਗੇ ਹੋਣਗੇ ਜਿਹੜੇ ਚਿਹਰੇ 1984 ਦੇ ਚੋਣ ਮੈਨੀਫੈਸਟੋ ਦੇ ਵਿੱਚ ਕੁੱਤਿਆਂ ਨੂੰ ਹੱਡੀਆਂ ਖਾਂਦੇ ਹੋਏ ਤਾਂ ਦਿਖਾਉਂਦੇ ਨੇ, ਸਰੀਰ ਖਾਂਦੇ ਹੋਏ ਤੇ ਦਿਖਾਉਂਦੇ ਨੇ, ਪਰ ਕੀ ਉਹ ਸਾਡੇ ਵਾਸਤੇ 117 ਸੀਟਾਂ ਚੋਂ ਇੱਕ ਸੀਟ ਛੱਡਦੇ ਨੇ? ਕਿਉਂਕਿ ਉਹ ਸੀਟ ਜਿਹੜੀ ਆ, ਉਹ ਰਾਜਾ ਵੜਿੰਗ ਦੇ ਖਿਲਾਫ ਲੜੀ ਜਾਣੀ ਆ। ਜੇ ਉਹ ਨਹੀਂ ਛੱਡਦੇ, ਜਿਹੜੀ ਪਾਰਟੀ, ਜਿਹੜੀ ਸੰਸਥਾ ਸਾਡੇ ਨਾਲ ਨਹੀਂ ਖੜੇਗੀ, ਉਹਦਾ ਚਿਹਰਾ ਵੀ ਨੰਗਾ ਹੋਏਗਾ, ਕਿਉਂਕਿ ਅਸੀਂ 42 ਸਾਲ ਤੋਂ ਬੜੇ ਪੀਸਫੁਲ ਤਰੀਕੇ ਦੇ ਨਾਲ ਅਸੀਂ ਲੜਾਈ ਲੜਦੇ ਰਹੇ ਹਾਂ। ਸਾਨੂੰ ਇਸ ਦੇਸ਼ ਨੇ ਇਨਸਾਫ ਨਹੀਂ ਦਿੱਤਾ। ਅਸੀਂ ਇਨਸਾਫ ਦੇ ਲਈ ਲੜਾਈ ਲੜਨੀ ਹੈ। ਉਹ ਬੱਚੇ 3 ਮਹੀਨੇ, 6 ਮਹੀਨੇ ਦੇ ਬੱਚੇ, ਜਿਨ੍ਹਾਂ ਨੂੰ ਸਟੋਪਾਂ ਤੇ ਰੱਖ ਕੇ, ਤੰਦੂਰਾਂ 'ਚ ਪਾ ਕੇ, ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਗਾਈ ਹੈ, ਉਹਨਾਂ ਦੇ ਲਈ ਇਸ ਵਾਰੀ 2027 ਦਾ ਇਲੈਕਸ਼ਨ ਲੜਿਆ ਜਾਏਗਾ। ਉਹ ਇਲੈਕਸ਼ਨ ਦਾਸ ਆਪ ਲੜੇਗਾ। ਜੇ ਇਹਦੇ ਵਿੱਚ ਕਿਸੇ ਵੀ ਵੀਰ, ਕਿਸੇ ਵੀ ਸੱਜਣ ਮਿੱਤਰ ਨੇ ਕਿਸੇ ਵੀ ਤਰੀਕੇ ਦੀ ਮਦਦ ਦੀ ਲੋੜ ਸਾਨੂੰ ਪੈਣੀ ਆ, ਤੇ ਮਦਦ ਦੀ ਲੋੜ ਵੀ ਅਸੀਂ ਇਹਨਾਂ ਅੱਗੇ ਪੁਕਾਰ ਵੀ ਕਰਾਂਗੇ ਔਰ ਝੋਲੀਆਂ ਅੱਡ ਕੇ ਪੰਜਾਬ ਦੇ ਆਵਾਮ ਕੋਲ ਜਾਵਾਂਗੇ। ਪਰ ਸ਼ਰਤ ਇੱਕ ਹੈ ਕਿ ਰਾਜਾ ਵੜਿੰਗ ਆਪਣੀ ਟਿਕਟ ਅਨਾਉਂਸ ਕਰੇ ਜਲਦ ਤੋਂ ਜਲਦ, ਤਾਂ ਕਿ ਅਸੀਂ ਉੱਥੋਂ ਦੀ ਆਪਣਾ ਚੋਣ ਦਾ ਪ੍ਰਚਾਰ ਸ਼ੁਰੂ ਕਰ ਸਕੀਏ। ਮੈਂ ਬਠਿੰਡੇ ਵਿੱਚ ਜਾ ਕੇ, ਉਸ ਦੇ ਹਲਕੇ ਵਿੱਚ ਜਾ ਕੇ ਉੱਥੇ ਵੀ ਚੈਲੰਜ ਕਰਕੇ ਆਇਆ। ਅੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਧਰਤੀ ਤੋਂ ਵੀ ਉਹਨੂੰ ਚੈਲੰਜ ਕਰਦਾ ਰਾਜਾ ਵੜਿੰਗ ਨੂੰ, ਉਹ ਜਿੱਥੋਂ ਵੀ ਇਲੈਕਸ਼ਨ ਲੜਨਾ ਚਾਹੁੰਦਾ ਉਹਨੂੰ ਸਾਬਤ ਕਰੇ, ਉਹ ਆਪਣਾ ਨਾਮ ਜ਼ਾਹਿਰ ਕਰੇ ਆਪਣੇ ਅੱਗੇ ਉੱਪਰਲੇ ਆਕਾਵਾਂ ਤੋਂ, ਜਿਨ੍ਹਾਂ ਦੇ ਝੋਲ ਕੁਰਸੀ ਦੀ ਖਾਤਰ ਇਹ ਤਲਵੇ ਚੱਟਦੇ ਨੇ, ਉਹਨਾਂ ਤੋਂ ਟਿਕਟ ਦਾ ਅਨਾਉਂਸ ਕਰੇ, ਉਹਦੇ ਮੁਕਾਬਲੇ ਅਸੀਂ ਟਿਕਟ ਲੜਾਂਗੇ।
ਭਾਟੀਆ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ ਧੰਨਵਾਦ।